ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਏਕ ਓਂਕਾਰ ਸਤਗੁਰ ਪ੍ਰਸਾਦ ਕਵਿ ਵਾਚ ਬੇਨਤੀ ਚਉਪਈ ਹਮਰੇ ਕਰੋ ਹਾਦਰ ਅਛਾ ਪੂਰ ਹੋਏ ਚਤ ਕੀ ਇੱਛਾ ਤਬ ਜਨਨ ਮੰਨ ਰਹਾ ਹਮਾਰਾ ਆਪਣਾ ਜਾਨ ਕਰੋ ਪ੍ਰਤਪਾਰਾ ਹਮਰੇ ਦੋਸਤ ਸਵੇ ਤੁਮ ਕਾਭ ਹੋ ਆਪ ਹੱਥ ਦੈ ਮੋਹਿ ਬਚਾਵ ਹੋ ਸੁਖੀ ਵਸੈ ਮੋਰੋ ਪਰਿਵਾਰਾ ਸੇਵਕ ਸਿੱਖ ਸਵੇ ਕਰਤਾਰਾ ਮੋਰ ਅਛਾ ਨਿਸਕਰਦਾ ਕਰੀਐ ਸਭ ਰਣ ਕੋ ਆਸੰਗਰੀਐ ਪੂਰਨ ਹੋਏ ਹਮਾਰੀ ਆਸਾਂ ਤੋਰ ਭਜਨ ਕੀ ਰਹਿ ਪਿਆਸਾਂ ਤੁਮਹਿ ਸਾਡ ਕੋ ਯਵਨ ਧਿਆਉ ਜੋ ਵਰ ਚਹ ਸਤਮ ਤੇ ਪਾਉ ਸੇਵਕ ਸਿੱਖ ਹਮਾਰੇ ਤਾਰਿ ਹੈ ਚੰਚੰ ਸਤਰ ਹਮਾਰੇ ਮਾਰਿ ਹੈ ਆਪ ਹਾਤ ਦੇ ਮੁਝੇ ਅਵਰੀਏ ਮਰਨ ਕਾਲ ਕਾ ਤਰਾਸ ਨੇ ਵਰੀਏ ਹੋ ਜੂ ਸਦਾ ਹਮਾਰੇ ਪਛਾ ਸਿਰ ਅਸਤੂ ਜੂ ਕਰੇ ਹੋ ਰੱਛਾ ਰਾਖ ਲੇਹੋ ਮੋਹਿ ਰਖਣ ਹਾਰੇ ਸਾਹਿਬ ਸੰਤ ਸਹਾਈ ਪਿਆਰੇ ਦੀਨ ਬੰਦ ਦੁਸ਼ਟਨ ਕੇ ਹੰਤਾ ਤੁਮ ਹੋ ਪੂਰੀ ਚਤੁਰਦਸ ਕੰਤਾ ਕਾਲ ਪਾਇ ਬ੍ਰਹਮਾ ਬਪਤਰਾ ਕਾਲ ਪਾਇ ਸ਼ਿਵ ਜੀ ਅਵਤਰਾ ਕਾਲ ਪਾਇ ਕਰਬ੍ਰਿਸਨ ਪ੍ਰਕਾਸਾ ਸਕਲ ਕਾਲ ਕਾ ਕੀ ਆਤਮਾ ਸਾ ਜਵਨ ਕਾਲ ਜੋਗੀ ਸਭ ਕੀ ਹੋ ਬੇਦ ਰਾਜ ਬ੍ਰਹਮਾ ਜੋਤੀਓ ਜਵਨ ਕਾਲ ਸਭ ਲੋਕ ਸਵਾਰਾ ਨਮਸਕਾਰ ਹੈ ਤਾਹੇ ਹਮਾਰਾ ਜਵਨ ਕਾਲ ਸਭ ਜਗਤ ਬਨਾਇਓ ਦੇਵ ਦੈਂਤ ਜਛਨ ਉਪਜਾਇਓ ਆਦ ਅੰਤੇ ਕੈਵ ਤਾਰਾ ਸੋਈ ਗੁਰੂ ਸਮਝੇ ਹੋ ਹਮਾਰਾ نمسکار تصو ہماری سکل پرجا جن آپ سواری شوگن کو سوگن سکھ دیو سترن کو پل مد کیو کٹ کٹ کے انتر کی جانت پلے برے کی پیر پچھانت چیٹی تے کنج ر ستھولا سب پر کرپا دش کر پھولا سنتن دکھ پائے تے دکھی سکھ پائے سادھن کے سکھی ایک ایک کی پیر پچھان ਕਟ ਕਟ ਕੇ ਪਟ ਪਟ ਕੀ ਜਾਨੇ ਜਾਵਤ ਕਰਖ ਕਰਾ ਕਰਤਾਰਾ ਪ੍ਰਜਾ ਧਰਤ ਤਵ ਦੇਹ ਅਪਾਰਾ ਜਵਾ ਕਰਖ ਕਰਤ ਹੋ ਕਬ ਹੂੰ ਤੁਮ ਮੈਂ ਮਿਲਤ ਦੇਹ ਧਰ ਸਭ ਹੂੰ ਜੇਤੇ ਬਦਨ ਸਭ ਧਾਰੈ ਆਪ ਆਪਣੀ ਬੁਝੋ ਚਾਰੈ ਤੁਮ ਸਭ ਹੀ ਤੇ ਰਹਤ ਨਿਰਾਲਮ ਜਾਨਤ ਬੇਦ ਭੇਦ ਅਰ ਆਲਮ ਨਿਰੰਕਾਰ ਨਿਰਭਕਾਰ ਨਿਰਲੰਬ ਆਦ ਅਨਿਲ ਅਨਾਦ ਸੰਬ ਤਾਂ ਕਾ ਮੂੜੋ ਚਾਂਤ ਪੇਦਾ ਜਾਂ ਕੋ ਭੇਵ ਨ ਪਾਵਤ ਵੇਦਾ ਤਾਂ ਕੋ ਕਰ ਪਾਹਨ ਅਨੁਮਾਨਤ ਮਹਾ ਮੂੜ ਕਛ ਭੇਦ ਨ ਜਾਣਤ ਮਹਾ ਦੇਵ ਕੋ ਕਹਿਤ ਸੰਦਾ ਸਿਵ ਨਰੰਕਾਰ ਕਾ ਚੀਨਤ ਨਹਿ ਪਿਵ ਆਪ ਆਪਣੀ ਬੁੱਧ ਹੈ 제ਤੀ ਬਨਤ ਭਿੰਨ ਭਿੰਨ ਤੋਹ ਤੇਤੀ ਤੁਮਰਾ ਲਖਾ ਨ ਜਾਏ ਪਸਾਰਾ ਕਿਹਵਦ ਸਜਾ ਪ੍ਰਥਮ ਸੰਸਾਰਾ ਏਕੈ ਰੂਪ ਅਨੂਪ ਸਰੂਪਾ ਰੰਗ ਭਇਓ ਰਵ ਕਹੀ ਭੂਪਾ ਅੰਡਜ ਜੇਰਜ ਸਿਤ ਜਕੀਨੀ ਉਤਪੁਜ ਖਾਨ ਬਹਰ ਰਚ ਦੀਨੀ ਕਹੋ ਫੂਲ ਰਾਜਾ ਹੈ ਬੈਠਾ ਕਹੋ ਸਿਮਟ ਭਇਓ ਸੰਕਰ ਇਕੈਠਾ ਸਗਰੀ ਸ੍ਰਿਸ਼ਟ ਦਿਖਾਇ ਚੰਪਵ ਆਦ ਜੁਗਾਦ ਸਰੂਪ ਸੁਮਪਵ ਔਰ ਅੱਛਾ ਮੇਰੀ ਤੂੰ ਕਰੋ ਸੇਖੋ ਬਾਰ ਆ ਸੇਖ ਸੰਕਰੋ ਦੁਸ਼ਟ ਜਿਤੇ ਉਠਵਾ ਤੁ ਪਤਾ ਸਕਲ ਮਲੇਸ਼ ਕਰੋ ਰਣ ਘਾਤਾ ਜੇ ਅਸ ਤੁਦ ਤਵ ਸਰਨੀ ਪਰ ਤਨ ਕੇ ਦੋਸਤੋ ਦੁਖ ਤਹਾਵੇ ਮਰੇ ਔਰ ਖ ਜਵਨ ਪਗ ਪਰ ਤਿਹਾਰੇ ਤਨ ਕੇ ਤਮ ਸੰਕਟ ਸਵਟਾਰੇ ਜੋ ਕਲ ਕੋ ਇਕ ਵਾਰ ਤੈਂ ਹੈ ਤਾਂ ਕੇ ਕਾਲ ਨਿਕਨੀ ਹੈ ਰਸਾ ਹੋਏ ਤਾਂ ਹੈ ਸਭ ਕਾਲਾ ਦੁਸਤੋ ਰੇ ਸੋ ਤਰੇ ਤਤਕਾਲਾ ਕਿਰਪਾ ਦ੍ਰਿਸ਼ਟ ਤਨ ਜਾਹੇ ਨਹਰ ਹੋ ਤਾਂ ਕੇ ਤਾਪ ਦਨਕ ਮੈਂ ਹਰ ਹੋ ਰਿਤਸਿਦ ਕਰਮੋ ਸਭ ਹੋਈ ਦੁਸਤੋ ਸਾ ਸਵਸ ਕੈ ਨ ਕੋਈ ਏਕ ਬਾਾਰ ਜਿਨ ਤੋਂ ਮੈਂ ਸੁਭਾਰਾ ਕਾਲ ਫਾਸਤੇ ਤਾਂ ਹੈ ਉਬਾਰਾ ਜਿਨਾਂ ਨਾਮ ਤਿਹਾਰੋ ਕਾਹਾਂ ਦਾਦ ਦੁਸਤ ਦੋਖ ਤੇ ਰਹਾ ਖੜ ਗੇ ਕੇਤ ਮੈਂ ਸਨ ਤੇ ਹਾਰੀ ਆਪ ਹੱਥ ਦਲੇ ਹੋ ਬਾਰੀ ਸਰਬ ਠੌਰ ਮੋ ਹੋ ਸਹਾਈ ਦੁਸ਼ਟ ਦੋਖ ਤੇ ਲੇ ਹੋ ਬਚਾਈ ਵਾਹਿਗੁਰਜੀ ਕਾ ਖਾਲਸਾ ਵਾਹਿਗੁਰਜੀ ਕੀ ਫਤਿਹ ਵਾਹਿਗੁਰਜੀ ਕਾ ਖਾਲਸਾ ਵਾਹਿਗੁਰਜੀ ਕੀ ਫਤਿਹ ੴ ਸਤਿਗੁਰ ਪ੍ਰਸਾਦਿ ਕਵਿ ਵਾਚ ਬੇਨਤੀ ਚਉਪਈ ਹਮਰੇ ਕਰੋ ਹਾਦਰ ਅਛਾ ਪੂਰ ਹੋਏ ਚਿਤ ਕੀ ਇੱਛਾ ਤਵ ਜਨਨ ਮੰਨ ਰਹਾ ਹਮਾਰਾ ਆਪਣਾ ਜਾਨ ਕ੍ਰਪਾ ਪ੍ਰਤਪਾਰਾ ਹਮਰੇ ਦੋਸਤ ਸਵੇ ਤੁਮ ਕਾਭ ਹੋ ਆਪ ਹੱਥ ਦਾ ਮੋਹਿ ਬਚਾਵ ਹੋ ਸੁਖੀ ਵਸੈ ਮੋਰੋ ਪਰਿਵਾਰਾ ਸੇਵਕ ਸਿੱਖ ਸਵੇ ਕਰਤਾਰਾ ਮੋਰ ਅਛਾ ਨਿਸ ਕਰਦਾ ਕਰੀਐ ਸਵਰਣ ਕੋ ਆ ਸੰਘਰੀਐ ਪੂਰਨ ਹੋਏ ਹਮਾਰੀ ਆਸਾ ਤੋਰ ਭਜਨ ਕੀ ਰਹਿ ਪਿਆਸਾ ਤੁਮਹਿ ਸਾਡ ਕੋ ਯਵਨ ਧਿਆਉ جو بر چہ ستم تے پاؤں سیوک سیکھ ہمارے تاری ہے چن چن ستر ہمارے ماری ہے آپ ہاتھ دے مجھے ابریا مرن کال کا تراس ہو جو سدا ہمارے پچھا سیریس تو جو کر ہو رچھا راکھ لے ہو مہرہ کھنہارے ہار ساہے سنت سہائے پیارے دین بند دستن کے ہنتا تم ہو پوری چتردس کنتا کال پائیں برہما بترا کال پائیں شیو جی اوترا کال پائیں کار بشن پرکاسا سکل کال کا کیتماشا جون کاال جو گی کی ہو بید راج برہما جو جوتیو جون کاال سب لوگ سوارا نمسکار ہے تاہی ہمارا ਗਵਨ ਕਾਲ ਸਭ ਜਗਤ ਬਨਾਇਓ ਦੇਵ ਦੈਂਤ ਜਛਨ ਪਜਾਇਓ ਆਦ ਅੰਤੇ ਕੈਵ ਤਾਰਾ ਸੋਈ ਗੁਰੂ ਸਮਝੇ ਹੋ ਹਮਾਰਾ ਨਮਸਕਾਰ ਤਸਹੀ ਕੋ ਹਮਾਰੀ ਸਕਲ ਪ੍ਰਜਾ ਜਿਨ ਆਪ ਸਵਾਰੀ ਸੇਵਕਨ ਕੋ ਸਭ ਗੁਣ ਸੁਖ ਦਿਯੋ ਸਤਨਨ ਕੋ ਪਲਮੋ ਵਦ ਕੀਯੋ ਕਟਕਟ ਕੇ ਅੰਤਰ ਕੀ ਜਾਣਤ ਭਲੇ ਬੁਰੇ ਕੀ ਪੀਰ ਪਛਾਨਤ ਚੀਟੀ ਤੇ ਕੁੰਜ ਰਸ ਥੂਲਾ ਸਭ ਪਰ ਕਿਰਪਾ ਦ੍ਰਿਸ਼ਟ ਕਰ ਫੂਲਾ ਸੰਤਨ ਦੁਖ ਪਾਏ ਤੇ ਦੁਖੀ ਸੁਖ ਪਾਏ ਸਾਧਨ ਕੇ ਸੁਖੀ ਏਕ ਏਕ ਕੀ ਪੀਰ ਪਛਾਨੈ ਕਟ ਕਟ ਕੇ ਪਟ ਪਟ ਕੀ ਜਾਣੈ ਜਵਦ ਕਰਖ ਕਰਾ ਕਰਤਾਰ ਪ੍ਰਜਾ ਧਰਤ ਤਵ ਦੇਹ ਅਪਾਰ ਜਵਾ ਕਰਖ ਕਰਤ ਹੋ ਕਬ ਹੂੰ ਤੁਮ ਮੈਂ ਮਿਲਤ ਦੇਹ ਧਰ ਸਭ ਹੂੰ ਜੇਤੇ ਬਦਨ ਸ ਸਵਤਾਰੈ ਆਪ ਆਪਣੇ ਬੂਜੋ ਚਾਰੈ ਤੁਮ ਸਭ ਹੀ ਤੇ ਰਹਿਤ ਨਰਾਲਮ ਜਾਣਤ ਬੇਦ ਭੇਨ ਅਰ ਆਲਮ ਰੰਕਾਰ ਨਿਰਭਗ ਨਿਰਲੰਭ ਆਦ ਨਿਲ ਅਨਦ ਸੰਬ ਤਾਂ ਕਾ ਮੂੜੋ ਚਾਂਤ ਪੇਦਾ ਜਾ ਕੋ ਭੇਵ ਨ ਪਾਵਤ ਵੇਦਾ ਤਾਂ ਕੋ ਕਰ ਪਾਹਨ ਅਨੁਮਾਨਤ ਮਹਾ ਮੂੜ ਕਛ ਭੇਦ ਨ ਜਾਣਤ ਮਹਾਦੇਵ ਕੋ ਕਹਿਤ ਸਦਾ ਸਿਵ ਨਮਕਾਰ ਕਾ ਚੀਨਤ ਨਹਿ ਪਿਵ ਆਪ ਆਪਣੀ ਬੁੱਧ ਹੈ ਜੇਤੀ ਬਨਤ ਭਿੰਨ ਭਿੰਨ ਤੋਹਿ ਤੇਤੀ ਤੁਮਰਾ ਲਖ ਨ ਜਾਏ ਪਸਾਰਾ ਕਿਹ ਵਿਦ ਸਜਾ ਪ੍ਰਥਮ ਸੰਸਾਰਾ ਏਕੈ ਰੂਪ ਅਨੂਪ ਸਰੂਪਾ ਰੰਗ ਭਇਓ ਰਵ ਕਹੀ ਪੂਪਾ ਅੰਡਜ ਜੇਰਜ ਸੇ ਤਜਕੀਨੀ ਉਤਪਜ ਖਾਨ ਬਹਰ ਰਚ ਦੀਨੀ कहु फूल राजा है बैठा कहूं सिमट पयो शंकर कैठा सग्री श्रेष्ठ दिखाय चंपव आंद जु गांद स्वरूप स्वं भव अवरच्छा मेरी तुम करो सख बार आ सिख शंकरो दुष्ट जीते उठवात पाता सकल मलेश करो रण काता जे अस तुत अवसर नि परे ਤਨ ਕੇ ਦੋਸਤੋ ਦੁਖ ਤਹਾਵੇ ਮਰੇ ਔਰ ਖ ਜਵਨ ਪਗ ਪਰ ਤੇਹਾਰੇ ਤਨ ਕੇ ਤਮ ਸੰਕਟ ਸਵਟਾਰੇ ਜੋ ਕਲ ਕੋ ਇਕ ਵਾਰ ਤੈਂ ਹੈ ਹੈ ਤਾਂ ਕੇ ਕਾਲ ਨਿਕਟਨੀ ਹੈ ਰਸਾ ਹੋਏ ਤਾਹੇ ਸਭ ਕਾਲਾ ਦੋਸਤ ਰੇ ਸੋ ਤਰੇ ਤਤਕਾਲਾ ਕਿਰਪਾ ਦ੍ਰਿਸ਼ਟ ਤਨ ਜਾਹੇ ਨਹਰ ਹੋ ਤਾਂ ਕੇ ਤਾਪ ਤਨ ਕ ਮੈਂ ਹਰ ਹੋ ਰਚਿਤ ਕਰ ਮੋਸਵ ਹੋਈ ਦੋਸਤ ਸਾਸ ਸਵਸਾ ਕੈ ਨ ਕੋਈ ਇੱਕ ਬਾਰ ਜਿਨ ਤੂੰ ਮੈਂ ਸੁਭਾਰਾ ਕਾਲ ਫਾਸਤੇ ਤਾਹੇ ਉਬਾਰਾ ਜਿਨਾਂ ਨਾਮ ਤੇਹਾਰੋ ਕਾਹਾਂ ਦਾਦ ਦੁਸ਼ਟ ਦੋਖ ਤੇ ਰਹਾ ਖੜਗ ਕੇਤ ਮੈਂ ਸਨ ਤੇ ਹਾਰੀ ਆਪ ਹੱਥ ਦਲੇ ਹੋ ਬਾਰੀ ਸਰਬ ਠੌਰ ਮੋ ਹੋ ਸਹਾਈ ਦੁਸ਼ਟ ਦੋਖ ਤੇ ਲੇ ਹੋ ਬਚਾਈ ਵਾਹਿਗੁਰਜੀ ਕਾ ਖਾਲਸਾ ਵਾਹਿਗੁਰਜੀ ਕੀ ਫਤਿਹ ਵਾਹਿਗੁਰਜੀ ਕਾ ਖਾਲਸਾ ਵਾਹਿਗੁਰਜੀ ਕੀ ਫਤਿਹ ੴ ਸਤਿਗੁਰ ਪ੍ਰਸਾਦਿ ਕਵਿ ਵਾਚ ਬੇਨਤੀ ਚਉਪਈ ਹਮਰੇ ਕਰੋ ਹਾਦਰ ਅਛਾ ਪੂਨ ਹੋਏ ਚਿਤ ਕੀ ਇੱਛਾ ਤਬ ਜਨਨ ਮੰਨ ਰਹਾ ਹਮਾਰਾ ਆਪਣਾ ਜਾਨ ਕਰੋ ਪ੍ਰਤਪਾਰਾ ਹਮਰੇ ਦੋਸਤ ਸਵੇ ਤੁਮ ਕਾਭ ਹੋ ਆਪ ਹੱਥ ਦੇ ਮੋਹਿ ਬਚਾਵੋ ਸੁਖੀ ਵਸੈ ਮੋਰੋ ਪਰਿਵਾਰਾ ਸੇਵਕ ਸਿੱਖ ਸਵੇ ਕਰਤਾਰਾ ਮੋਰ ਅੱਛਾ ਨਿਸਕਰਦਾ ਕਰੀਐ ਸਭ ਵਰਨ ਕੋ ਆਸੰਗਰੀਐ ਪੂਰਨ ਹੋਏ ਹਮਾਰੇ ਆਸਾਂ ਤੋਰ ਭਜਨ ਕੀ ਰਹਿ ਪਿਆਸਾਂ ਤੁਮਹਿ ਸਾਡ ਕੋ ਯਵਨ ਧਿਆਉ ਜੋ ਵਰ ਚਹ ਸਤਮ ਤੇ ਪਾਉ ਸੇਵਕ ਸਿੱਖ ਹਮਾਰੇ ਤਾਰਿ ਹੈ ਚੰਚੰ ਸੱਤਰ ਹਮਾਰੇ ਮਾਰਿ ਹੈ ਆਪ ਹਾਤ ਦੇ ਮੁਝੇ ਅਵਰੀਏ ਮਰਨ ਕਾਲ ਕਾ ਤਰਾਸ ਨੇ ਬਰੀਏ ਹੋ ਜੂ ਸਦਾ ਹਮਾਰੇ ਪਛਾ ਸਿਰ ਅਸ ਤੁਝੁ ਕਰਿ ਹੋ ਰੱਛਾ ਰਾਖ ਲੇਹੁ ਮੋਹਿ ਰਖਣ ਹਾਰੇ ਸਾਹਿਬ ਸੰਤ ਸਹਾਈ ਪਿਆਰੇ ਦੀਨ ਬੰਦ ਦੁਸਟਣ ਕੇ ਹੰਤਾ ਤੁਮ ਹੋ ਪੂਰੀ ਚਤਰ ਦਸ ਕੰਤਾ ਕਾਲ ਪਾਇ ਬ੍ਰਹਮਾ ਬਪਤਰਾ ਕਾਲ ਪਾਇ ਸਿਵ ਜੀ ਅਵਤਰਾ ਕਾਲ ਪਾਇ ਕਰਬ੍ਰਿਸਨ ਪ੍ਰਕਾਸਾ ਸਕਲ ਕਾਲ ਕਾ ਕੀ ਆਤਮਾ ਸਾ ਜਵਨ ਕਾਲ ਜੋਗੀ ਸਭ ਕੀ ਹੋ ਬੇਦ ਰਾਜ ਬ੍ਰਹਮਾ ਜੋਤੀਓ ਜਵਨ ਕਾਲ ਸਭ ਲੋਕ ਸਵਾਰਾ ਨਮਸਕਾਰ ਹੈ ਤਾਹੇ ਹਮਾਰਾ ਜਵਨ ਕਾਲ ਸਭ ਜਗਤ ਬਨਾਇਓ ਦੇਵ ਦੰਤ ਜਛਨ ਪਜਾਇਓ ਆਦ ਅੰਤੇ ਕੈ ਅਵਤਾਰਾ ਸੋਈ ਗੁਰੂ ਸਮਝੇ ਹੋ ਹਮਾਰਾ نمسکار تصو ہماری سکل پرجا جن آپ سواری سیوگن کو سوگن سکھ دیو سترن کو پل مد کیو کٹ کٹ کے انتر کی جانت پلے برے کی پیر پچھانت چیٹی تے کنجر استھولا سب پر کرپا درست کر پھولا سنتن دکھ پائے تے دکھی سکھ پائے سادھن کے سخی ایک ایک کی پیر پچھان ਕਟ ਕਟ ਕੇ ਪਟ ਪਟ ਕੀ ਜਾਨੈ ਜਵਦ ਕਰਖ ਕਰਾਂ ਕਰਤਾਰਾ ਪ੍ਰਜਾ ਧਰਤ ਤਵ ਦੇਹ ਅਪਾਰਾ ਜਵਾ ਕਰਖ ਕਰਤ ਹੋ ਕਬ ਹੂੰ ਤੁਮ ਮੈ ਮਿਲਤ ਦੇਹ ਧਰ ਸਭ ਹੂੰ ਜੇਤੇ ਬਦਨ ਸਭ ਧਾਰੈ ਆਪ ਆਪਣੀ ਬੁਝੁ ਚਾਰੈ ਤੁਮ ਸਭ ਹੀ ਤੇ ਰਹਤ ਨਿਰਾਲਮ ਜਾਨਤ ਬੇਦ ਭੇਦ ਅਰ ਆਲਮ ਨਿਰੰਕਾਰ ਨਿਰਭਕਾਰ ਨਿਰਲੰਬ ਆਦਿ ਨੀਲ ਅਨਾਦ ਸੰਭ ਤਾਂ ਕਾ ਮੂੜ ਚਾਤ ਭੇਦਾ ਜਾ ਕੋ ਭੇਵ ਨ ਪਾਵਤ ਵੇਦਾ ਤਾਂ ਕੋ ਕਰ ਪਾਹਨ ਅਨੁਮਾਨਤ ਮਹਾ ਮੂੜ ਕਛ ਭੇਦ ਨ ਜਾਣਤ ਮਹਾ ਦੇਵ ਕੋ ਕਹਿਤ ਸਦਾ ਸਿਵ ਨੰਕਾਰ ਕਾ ਚੀਨਤ ਨਹ ਪਿਵ ਆਪ ਆਪਣੀ ਬੁੱਧ ਹੈ ਜੇਤੀ ਬਨਤ ਭਿੰਨ ਭਿੰਨ ਤੋਹ ਤੇਤੀ ਤੁਮਰਾ ਲਖਨ ਜਾਏ ਪਸਾਰਾ ਕਿਹਵਦ ਸਜਾ ਪ੍ਰਥਮ ਸੰਸਾਰਾ ਏਕੈ ਰੂਪ ਅਨੂਪ ਸੁਰੂਪਾ ਰੰਗ ਭਇਓ ਰਵ ਕਹਿ ਭੂਪਾ ਅੰਡਜ ਜੇਰਜ ਸੇ ਤਜ ਕੀਨੀ ਉਤਪਜ ਖਾਨ ਬਹਰ ਰਚ ਦੀਨੀ ਕਹੋ ਫੂਲ ਰਾਜਾ ਹੈ ਬੈਠਾ ਕਹੋ ਸਿਮਟ ਭਇਓ ਸੰਕਰ ਇਕੈਠਾ ਸਗਰੀ ਸ੍ਰਿਸ਼ਟ ਦਿਖਾਇ ਚੰਪਵ ਆਦ ਜੁਗਾਦ ਸਰੂਪ ਸੁਮਪਵ ਔਰ ਅੱਛਾ ਮੇਰੀ ਤੂੰ ਕਰੋ ਸੇਖਵਾਰ ਆ ਸੇਖ ਸੰਕਰੋ ਦੁਸ਼ਟ ਜਿਤੇ ਉਠਵਾ ਤਉ ਪਤਾ ਸਕਲ ਮਲੇਸ਼ ਕਰੋ ਰਣ ਘਾਤਾ ਜੇ ਅਸ ਤੁਦ ਤਵ ਸਰਨੀ ਪਰੇ ਤਨ ਕੇ ਦੋਸਤੋ ਦੁਖ ਤਹਾਵੇ ਮਰੇ ਫੁਰਖ ਜਵਨ ਪਗ ਪਰੇ ਤਿਹਾਰੇ ਤਨ ਕੇ ਤਮ ਸੰਕਟ ਸਵਟਾਰੇ ਜੋ ਕਲ ਕੋ ਇਕ ਵਾਰ ਤੈਂ ਹੈ ਤਾਂ ਕੇ ਕਾਲ ਨਿਕਟਨੀ ਹੈ ਰਸਾ ਹੋਏ ਤਾਂ ਹੈ ਸਭ ਕਾਲਾ ਦੁਸ਼ਟ ਰੇ ਸੋਤਰੇ ਤਤਕਾਲਾ ਕਿਰਪਾ ਦ੍ਰਿਸ਼ਟ ਤਨ ਜਾਹੇ ਨਿਹਰ ਹੋ ਤਾਂ ਕੇ ਤਾਪ ਦਨਕ ਮੈਂ ਹਰ ਹੋ ਰਿਤਸਿਦ ਕਰਮੋ ਸਭ ਹੋਈ ਦੁਸ਼ਟ ਸਾ ਸਭ ਐਸਾ ਕਹਿਣਾ ਕੋਈ ਏਕ ਬਾਾਰ ਜਿਨ ਤੋਂ ਮੈਂ ਸੁਭਾਣਾ ਕਾਲ ਫਾਸਤੇ ਤਾਂ ਹੈ ਉਬਾਰ ਜਿਨਾਂ ਨਾਮ ਤਿਹਾਰੋ ਕਾਹਾਂ ਦਾਦ ਦੁਸ਼ਟ ਦੁਖ ਤੇ ਰਹਾ ਖੜ ਗ ਕੇਤ ਮੈਂ ਸਨ ਤੇ ਹਾਰੀ ਆਪ ਹੱਥ ਦ ਲੈ ਹੋ ਬਾਰੀ ਸਰਬ ਠੋਰ ਮੋ ਹੋ ਸਹਾਈ ਦੁਸ਼ਟ ਦੋਖ ਤੇ ਲੈ ਹੋ ਬਚਾਈ ਵਾਹਿਗੁਰਜੀ ਕਾ ਖਾਲਸਾ ਵਾਹਿਗੁਰਜੀ ਕੀ ਫਤਿਹ ਵਾਹਿਗੁਰਜੀ ਕਾ ਖਾਲਸਾ ਵਾਹਿਗੁਰਜੀ ਕੀ ਫਤਿਹ ਏਕ ਓਂਕਾਰ ਸਤਗੁਰ ਪ੍ਰਸਾਦ ਕਵਿ ਵਾਚ ਬੇਨਤੀ ਚਉਪਈ ਹਮਰੇ ਕਰੋ ਹਾਦਰ ਅਛਾ ਪੂਰ ਹੋਏ ਚਤ ਕੀ ਇੱਛਾ ਕਵ ਚਰਨਨ ਮਨ ਰਹੈ ਹਮਾਰਾ ਆਪਣਾ ਜਾਨ ਕੋ ਪ੍ਰਤਿ ਪਾਰਾ ਹਮਰੇ ਦੋਸਤ ਸਵੈ ਤੁਮ ਘਾਵ ਹੋ ਆਪ ਹਾਥ ਦੇ ਮੋਹਿ ਵਚਾਵ ਹੋ ਸੁਖੀ ਵਸੈ ਮੋਰ ਪਰਿਵਾਰ ਸੇਵਕ ਸਿੱਖ ਸਵੈ ਕਰਤਾਰਾ ਮੋਰ ਅੱਛਾ ਨਿਸ ਕਰਦਾ ਕਰੀਐ ਸਭ ਵਰਣ ਕੋ ਆਸ ਸੰਗਰੀਐ ਪੂਰਨ ਹੋਏ ਹਮਾਰੀ ਆਸਾ ਤੋਰ ਭਜਨ ਕੀ ਰਹਿ ਪਿਆਸਾ ਤੁਮਹਿ ਸਾਡ ਕੋਈ ਅਵਰ ਨ ਧਿਆਉ ਜੋ ਭਰ ਚਹੁ ਸੁਤਮ ਤੇ ਪਾਉ ਸੇਵਕ ਸਿੱਖ ਹਮਾਰੇ ਤਾਰਿ ਹੈ ਚੰਚੰ ਸੱਤਰ ਹਮਾਰੇ ਮਾਰਿ ਹੈ ਆਪ ਹਾਥ ਦੇ ਮੁਝੇ ਅਵਰਿਐ ਮਰਨ ਕਾਲ ਕਾ ਤਰਾਸ ਨੇ ਬਰਿਐ ਹੋਜੂ ਸਦਾ ਹਮਾਰੇ ਪਛਾ ਸਿਰ ਅਸਤੁਜੂ ਕਰਿ ਹੋ ਰੱਛਾ ਰਾਖ ਲੇਹੋ ਮੋਹਿ ਰਖਣ ਹਾਰੇ ਸਾਹਿਬ ਸੰਤ ਸਹਾਈ ਪਿਆਰੇ ਦੀਨ ਬੰਦ ਦੁਸਟਨ ਕੇ ਹੰਤਾ ਤੁਮ ਹੋ ਪੂਰੀ ਚਤਰ ਦਸ ਕੰਤਾ کال پائیں برہما بترا کال پائیں شیو جی اوترا کال پائیں کر وشن پرکاشا سکل کا کی تماسا جون کال جو گیس وید راج برہما جورن کال سب لوک سوارا نمسکار ہیں تاہ ہمارا جورن کال سب جگت بناؤ دیو دینت جشن اُپجاؤ ਆਦ ਅੰਤ ਏਕ ਅਵਤਾਰ ਸੋਈ ਗੁਰੂ ਸਮਝੇ ਹੋ ਹਮਾਰਾ ਨਮਸਕਾਰ ਤੇ ਸਹੀ ਕੋ ਹਮਾਰੀ ਸਕਲ ਪ੍ਰਜਾ ਜਿਨ ਆਪ ਸਵਾਰੀ ਸੇਵਕਨ ਕੋ ਸਭ ਗੁਣ ਸੁਖ ਦੀਓ ਸਤਨਨ ਕੋ ਪਲਮੋ ਵਦ ਕੀਓ ਕਟ ਕਟ ਕੇ ਅੰਤਰ ਕੀ ਜਾਣਤ ਭਲੇ ਬੁਰੇ ਕੀ ਪੀਰ ਪਛਾਨਤ ਚੀਟੀ ਤੇ ਕੁੰਜ ਰਸ ਥੂਲਾ سب پر کرپا دش کر پولا سنتن دکھ پائے تے دکھی سکھ پائے سادھن کے سخی ایک ایک کی پیر پچھانا کٹ کٹ کے پٹ پٹ کی جانا جب کرکھ کرا کر تارا پرجا ترت تبدی اپارا جبا کرکھ کرت ہو کب ہوں تم میں ملت دہ تر سب ہوں جیتے بدن سو تار ਆਪ ਆਪਣੇ ਬੂਜੋ ਚਾਰ ਹੈ ਤਮ ਸਭ ਹੀ ਤੇ ਰਹਤ ਨਿਰਾਲਮ ਜਾਣਤ ਬੇਦ ਭੇਨ ਅਰਾਲਮ ਰੰਕਾਰ ਨਿਰਭ ਕਨ ਲੰਬ ਆਦ ਨਿਲ ਅਨਦ ਸੰਬ ਤਾਂ ਕਾ ਮੂੜੋ ਚਾਂਤ ਪੇਦਾ ਜਾ ਕੋ ਭੇਵ ਨ ਪਾਵਤ ਵੇਦਾਂ ਤਾਂ ਕੋ ਕਰ ਪਾਹਨ ਅਨੁਮਾਨਤ ਮਹਾ ਮੂੜ ਕਛ ਭੇਦ ਨ ਜਾਣਤ ਮਹਾਦੇਵ ਕੋ ਕਹਿਤ ਸਦਾ ਸਿਵ ਨੰਕਾਰ ਕਾ ਚੀਨਤ ਨਹਿ ਪਿਵ ਆਪ ਆਪਣੀ ਬੁੱਧ ਹੈ ਜੇਤੀ ਬਨਤ ਭਿੰਨ ਭਿੰਨ ਤੋਹਿ ਤੇਤੀ ਤੁਮਰਾ ਲਖ ਨ ਜਾਇ ਪਸਾਰ ਕਿਹ ਵਿਦ ਸਜਾ ਪ੍ਰਥਮ ਸੰਸਾਰ ਏਕੈ ਰੂਪ ਅਨੂਪ ਸੁਰੂਪਾ ਰੰਗ ਭਇਓ ਰਵ ਕਹੀ ਪੂਪਾ ਅੰਡਜ ਜੀਰਜ ਸੇ ਤਜਕੀਨੀ ਉਤਪਜ ਖਾਨ ਬਹਰ ਰਚ ਦੀਨੀ ਕਹੋਂ ਫੋਲ ਰਾਜਾ ਹੈ ਬੈਠਾ ਕਹੋਂ ਸਿਮਟ ਭਇਓ ਸੰਕਰ ਇਕੈਠਾ ਸਗਰੀ ਸ੍ਰਿਸ਼ਟ ਦਿਖਾਇ ਚੰਪਵ ਆਦ ਜੁਗਾਦ ਸਰੂਪ ਸੁਮਪਵ ਅਵਰ ਅੱਛਾ ਮੇਰੀ ਤੁਮ ਕਰੋ ਸਿਖ ਬਾਰ ਅਸਿਖ ਸੰਕਰੋ ਦੋਸਤ ਜਿਤੇ ਉਠ ਪਤ ਪਾਤਾ ਸਕਲ ਮਲੇਸ਼ ਕਰੋ ਰਣ ਕਾਤਾ ਜੇ ਅਸਤੁਜ ਤਵ ਸਰਨੀ ਪਰੇ ਤਨ ਕੇ ਦੋਸਤੋ ਦੁਖ ਤਹਾਵੇ ਮਰੇ ਔਰ ਖ ਜਵਨ ਪਗ ਪਰ ਤਿਹਾਰੇ ਤਨ ਕੇ ਤਮ ਸੰਕਟ ਸਵਟਾਰੇ ਜੋ ਕਲ ਕੋ ਇਕ ਵਾਰ ਤੈਂ ਹੈ ਹੈ ਤਾਂ ਕੇ ਕਾਲ ਨਿਕ ਨੀ ਹੈ ਰਸਾ ਹੋਏ ਤਾਂ ਹੈ ਸਭ ਕਾਲ ਦੋਸਤੋ ਰਸੋ ਤਰੇ ਤਤਕਾਲਾ ਕਿਰਪਾ ਦ੍ਰਿਸ਼ਟ ਤਨ ਜਾਹੇ ਨਹਰ ਹੋ ਤਾਂ ਕੇ ਤਾਪ ਤਨਕ ਮੈਂ ਹਰ ਹੋ ਰਚਿਤ ਕਰ ਮੋਸਵ ਹੋਈ ਦੋਸਤ ਸਾਸ ਸਵਸਾ ਕੈ ਨ ਕੋਈ ਏਕ ਬਾਰ ਜਿਨ ਤੋਂ ਮੈਂ ਸੁਭਾਰਾ ਕਾਲ ਫਾਸਤੇ ਤਾਹੇ ਉਬਾਰਾ ਜਿਨਾਂ ਨਾਮ ਤੇਹਾਰੋ ਕਾਹਾਂ ਦਾਦ ਦੁਸ਼ਟ ਦੋਖ ਤੇ ਰਹਾ ਖੜਗ ਕੇਤ ਮੈਂ ਸਨ ਤੇ ਹਾਰੀ ਆਪ ਹੱਥ ਦੇ ਲਿਹੋ ਬਾਰੀ ਸਰਬ ਠੌਰ ਮੋ ਹੋ ਸਹਾਈ ਦੁਸ਼ਟ ਦੋਖ ਤੇ ਲਿਹੋ ਬਚਾਈ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ੴ ਸਤਿਗੁਰ ਪ੍ਰਸਾਦਿ ਕਵਿ ਵਾਚ ਬੇਨਤੀ ਚਉਪਈ ਹਮਰੇ ਕਰੋ ਹਾਦਰ ਅਛਾ ਪੂਰਨ ਹੋਏ ਚਿਤ ਕੀ ਇੱਛਾ ਤਬ ਜਨਨ ਮੰਨ ਰਹਾ ਹਮਾਰਾ ਆਪਣਾ ਜਾਨ ਕਰੋ ਪ੍ਰਤਪਾਰਾ ਹਮਰੇ ਦੋਸਤ ਸਭੇ ਤੁਮ ਕਾ ਬਹੋ ਆਪ ਹੱਥ ਦੈ ਮੋਹਿ ਬਚਾਵੋ ਸੁਖੀ ਵਸੈ ਮੋਰੋ ਪਰਿਵਾਰਾ ਸੇਵਕ ਸਿੱਖ ਸਵੇ ਕਰਤਾਰਾ ਮੋਰ ਅੱਛਾ ਨਿਸਕਰਦਾ ਕਰੀਐ ਸਭ ਰਣ ਕੋ ਆਸੰਗਰੀਐ ਪੂਰਨ ਹੋਏ ਹਮਾਰੀ ਆਸਾਂ ਤੋਰ ਭਜਨ ਕੀ ਰਹਿ ਪਿਆਸਾਂ ਤੁਮਹੇ ਸਾਡ ਕੋ ਯਵਨ ਧਿਆਉ ਜੋ ਵਰ ਚਹ ਸਤਮ ਤੇ ਪਾਉ ਸੇਵਕ ਸਿੱਖ ਹਮਾਰੇ ਤਾਰਿ ਹੈ ਚੰਚੰ ਸਤਰ ਹਮਾਰੇ ਮਾਰਿ ਹੈ ਆਪ ਹਾਥ ਦੇ ਮੁਝੇ ਅਵਰੀਏ ਮਰਨ ਕਾਲ ਕਾ ਤਰਾਸ ਨੇ ਬਰੀਏ ਹੋ ਜੂ ਸਦਾ ਹਮਾਰੇ ਪਛਾ ਸਿਰ ਅਸ ਤੂ ਜੂ ਕਰਿ ਹੋ ਰੱਛਾ ਰਾਖ ਲੇਹੋ ਮੋਹਿ ਰਖਣ ਹਾਰੇ ਸਾਹਿਬ ਸੰਤ ਸਹਾਈ ਪਿਆਰੇ ਦੀਨ ਬੰਦ ਦੁਸ਼ਟਨ ਕੇ ਹੰਤਾ ਤੁਮ ਹੋ ਪੂਰੀ ਚਤੁਰਦਸ ਕੰਤਾ ਕਾਲ ਪਾਇ ਬ੍ਰਹਮਾ ਬਪਤਰਾ ਕਾਲ ਪਾਇ ਸ਼ਿਵ ਜੀ ਅਵਤਰਾ ਕਾਲ ਪਾਇ ਕਰਬੇਸ਼ਨ ਪ੍ਰਕਾਸ਼ਾ ਸਕਲ ਕਾਲ ਕਾ ਕੀ ਆਤਮਾ ਸਾ ਜਵਨ ਕਾਲ ਜੋਗੀ ਸਭ ਕੀ ਹੋ ਬੇਦ ਰਾਜ ਬ੍ਰਹਮਾ ਜੋਤੀਓ ਜਵਨ ਕਾਲ ਸਭ ਲੋਕ ਸਵਾਰਾ ਨਮਸਕਾਰ ਹੈ ਤਾਹੇ ਹਮਾਰਾ ਜਵਨ ਕਾਲ ਸਭ ਜਗਤ ਬਨਾਇਓ ਦੇਵ ਦੈਂਤ ਜਛਨ ਪਜਾਇਓ ਆਦ ਅੰਤੇ ਕੈਵ ਤਾਰਾ ਸੋਈ ਗੁਰੂ ਸਮਝੇ ਹੋ ਹਮਾਰਾ نمسکار تک ہماری سکل پرجا جن آپ سواری شن کو سبگن سکھ دتر کو پل مو بدکیو کٹ کٹ کے انتر کی جانت پلے برے کی پیر پچھانت چیٹی تے کنج ر ستھولا سب پر کرپا دش کر پولا سنتن دکھ پائے تے دکھی سکھ پائے سادھن کے سخی ایک ایک کی پیر پچھان ਕਟ ਕਟ ਕੇ ਪਟ ਪਟ ਕੀ ਜਾਨੇ ਜਾਵਤ ਕਰਖ ਕਰਾ ਕਰਤਾਰਾ ਪ੍ਰਜਾ ਧਰਤ ਤਵ ਦੇਹ ਅਪਾਰਾ ਜਵਾ ਕਰਖ ਕਰਤ ਹੋ ਕਬ ਹੂੰ ਤੁਮ ਮੈਂ ਮਿਲਤ ਦੇਹ ਧਰ ਸਭ ਹੂੰ ਜੇਤੇ ਬਦਨ ਸਭ ਧਾਰੈ ਆਪ ਆਪਣੀ ਬੁਝ ਉਚਾਰੈ ਤੁਮ ਸਭ ਹੀ ਤੇ ਰਹਤ ਨਿਰਾਲਮ ਜਾਨਤ ਬੇਦ ਭੇਦ ਅਰ ਆਲਮ ਨਿਰੰਕਾਰ ਨਿਰਭਕਾਰ ਨਿਰਲੰਬ ਆਦ ਨੀਲ ਅਨਾਦ ਸੰਭ ਤਾਂ ਕਾ ਮੂੜ ਚਾਤ ਪੇਦਾ ਜਾ ਕੋ ਭੇਵ ਨ ਪਾਵਤ ਵੇਦਾ ਤਾਂ ਕੋ ਕਰ ਪਾਹਨ ਅਨੁਮਾਨਤ ਮਹਾ ਮੂੜ ਕਛ ਪੇਦ ਨ ਜਾਣਤ ਮਹਾ ਦੇਵ ਕੋ ਕਹਿਤ ਸਦਾ ਸਿਵ ਨੰਕਾਰ ਕਾ ਚੀਨਤ ਨਹਿ ਪੇਵ ਆਪ ਆਪਣੀ ਬੁੱਧ ਹੈ ਜੇਤੀ ਬਨਤ ਪੈਨ ਪੈਨ ਤੋਹ ਤੇਤੀ ਤੁਮਰਾ ਲਖਨ ਜਾਏ ਪਸਾਰਾ ਕਿਹਵਦ ਸਜਾ ਪ੍ਰਥਮ ਸੰਸਾਰਾ ਏਕੈ ਰੂਪ ਅਨੂਪ ਸਰੂਪਾ ਰੰਗ ਭਇਓ ਰਵ ਕਹੀ ਭੂਪਾ ਅੰਡਜ ਜੇਰਜ ਸਿਤ ਜਕੀਨੀ ਉਤਪੁਜ ਖਾਨ ਬਹਰ ਰਚ ਦੀਨੀ ਕਹੋ ਫੂਲ ਰਾਜਾ ਹੈ ਬੈਠਾ ਕਹੋ ਸਿਮਟ ਭਇਓ ਸੰਕਰ ਇਕੈਠਾ ਸਗਰੀ ਸ੍ਰਿਸ਼ਟ ਦਿਖਾਇ ਚੰਪਵ ਆਦ ਜੁਗਾਦ ਸਰੂਪ ਸੁਮਪਵ ਅਵਰ ਅੱਛਾ ਮੇਰੇ ਤੁਮ ਕਰੋ ਸਿਖ ਬਾਰ ਅਸਿਖ ਸੰਗ ਕਰੋ ਦੋਸਤ ਜਿਤੇ ਉਠ ਪਤ ਪਾਤਾ ਸਕਲ ਮਲੇਸ਼ ਕਰੋ ਰਣ ਕਾਤਾ ਜੇ ਅਸ ਤੁਜ ਦਾ ਅਵਸਰ ਨਹੀਂ ਪਰੇ ਤਨ ਕੇ ਦੋਸਤ ਦੁਖ ਤ ਹਵ ਮਰੇ ਔਰਖ ਜਵਨ ਪਗ ਪਰੇ ਤਿਹਾਰੇ ਤਨ ਕੇ ਤਮ ਸੰਕਟ ਸਭ ਟਾਰੇ ਜੋ ਕਲ ਕੋ ਇਕ ਵਾਰ ਤੇ ਆਏ ਹੈ ਤਾਂ ਕੇ ਕਾਲ ਨਿਕਟ ਨਹੀਂ ਆਏ ਹੈ ਰਸਾ ਹੋਏ ਤਾਂ ਹੈ ਸਭ ਕਾਲਾ ਦੁਸ਼ਟ ਰੇ ਸੋ ਤਰੇ ਤਤਕਾਲਾ ਕਿਰਪਾ ਦ੍ਰਿਸ਼ਟ ਤਨ ਜਾਹੇ ਨਿਹਰ ਹੋ ਤਾਂ ਕੇ ਤਾਪ ਦਨਕ ਮੈਂ ਹਰ ਹੋ ਰਿਤਸਿਦ ਕਰਮੋ ਸਭ ਹੋਈ ਦੁਸ਼ਟ ਸਾ ਸਭ ਅਸਾ ਕਹਿ ਨ ਕੋਈ ਏਕ ਬਾਾਰ ਜਿਨ ਤੁਮੈ ਸੁਭਾਣਾ ਕਾਲ ਫਾਸਤੇ ਤਾਂ ਹੈ ਉਬਾਰਾ ਜਿਨਾਂ ਨਾਮ ਤਿਹਾਰੋ ਕਾਹਾਂ ਦਾਦ ਦੁਸ਼ਟ ਦੁਖ ਤੇ ਰਹਾ ਖੜ ਗੇ ਕੇਤ ਮੈਂ ਸਨ ਤੇ ਹਾਰੀ ਆਪ ਹੱਥ ਦਲੇ ਹੋ ਬਾਰੀ ਸਰਬ ਠੌਰ ਮੋ ਹੋ ਸਹਾਈ ਦੁਸ਼ਟ ਦੋਖ ਤੇ ਲੇ ਹੋ ਬਚਾਈ